ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਪੰਜਾਬ ਦਾ ਵਿਰਸਾ, ਪੰਜਾਬ ਦੀ ਲੈਗੇਸੀ, ਔਰ ਅੱਜ ਇੱਥੇ ਜਲਵਾਯੂ, ਊਰਜਾ ਅਤੇ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਕਲਾਈਮੇਟ ਚੇਂਜ ਕਰ ਹੋਣ ਕਰਕੇ ਚੇਂਜਸ ਆ ਰਹੀਆਂ, ਉਹਦੇ ਤੇ ਇੰਟਰਨੈਸ਼ਨਲ ਕਾਨਫਰੰਸ ਹੈ। ਮੈਂ ਸਭ ਤੋਂ ਪਹਿਲਾਂ ਗਵਰਨਰ ਸਾਹਿਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਡਾਕਟਰ ਜੌਨ ਧਵਨ ਸਾਹਿਬ ਜਿਹੜੇ ਇੰਡੀਅਨ ਇਕੋਲੋਜੀ ਦੇ ਸੁਸਾਇਟੀ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਆਰਗੇਨਾਈਜ਼ ਕਰਾਇਆ, ਡਾਕਟਰ ਗੋਸਲ, ਔਰ ਸਭ ਤੋਂ ਜ਼ਿਆਦਾ ਮੇਰੇ ਸਾਹਮਣੇ ਬੈਠੇ ਵੱਖ-ਵੱਖ ਦੇਸ਼ਾਂ ਤੋਂ ਤੇ ਦੇਸ਼ ਦੇ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਹੋਏ ਡੈਲੀਗੇਟਸ, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ। ਇੱਕ ਇੱਕ ਚੱਲਿਆ ਹੋਇਆ ਕਦਮ ਤੁਹਾਡਾ ਸਿਰ ਮੱਥੇ। ਜੇ ਗੱਲ ਕਰੀਏ ਤਾਂ ਪੰਜਾਬ ਜਿਹੜਾ ਉਹ ਇੱਕ ਫੂਡ ਬਾਉਲ ਆਫ ਇੰਡੀਆ ਸਾਨੂੰ ਕਿਹਾ ਜਾਂਦਾ ਹੈ। ਇਸ ਵਾਰ ਅਸੀਂ ਇੱਕ ਲੱਖ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਜਿਹੜਾ ਰਾਈਸ ਉਹ ਸੈਂਟਰ ਪੂਲ ਚ ਦੇ ਰਹੇ ਹਾਂ। ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਦੇ ਨੇੜੇ ਤੇੜੇ ਅਸੀਂ ਗੇਹੂੰ ਕਹਿੰਦੇ ਹਾਂ, ਕਣਕ ਕਹਿ ਦਿੰਦੇ ਹਾਂ ਆਪਾਂ, ਅਸੀਂ ਸੈਂਟਰ ਪੂਲ ਚ ਦਿੰਦੇ ਹਾਂ। ਹਾਲਾਂਕਿ ਰਾਈਸ ਸਾਡੀ ਖੁਰਾਕ ਨਹੀਂ ਹੈਗਾ, rice is not part of our food, ਪਰ ਫਿਰ ਵੀ ਅਸੀਂ ਦੇਸ਼ ਲਈ ਹਰੀ ਕ੍ਰਾਂਤੀ ਤੋਂ ਬਾਅਦ ਜਦੋਂ ਸਾਡੀ ਡਿਊਟੀ ਲੱਗੀ ਦੇਸ਼ ਦੀ ਤਾਂ ਅਸੀਂ ਉਗਾਉਣਾ ਸ਼ੁਰੂ ਕੀਤਾ। ਉਹਦੇ ਸਾਨੂੰ ਨੁਕਸਾਨ ਵੀ ਹੋਏ, ਸਾਨੂੰ ਸਾਡਾ ਵਾਟਰ ਜਿਹੜਾ ਲੈਵਲ ਹੈ ਪਾਣੀ ਦਾ ਬਹੁਤ ਥੱਲੇ ਚਲਾ ਗਿਆ। ਇੱਕ ਕਿਲੋ ਚਾਵਲ ਪੈਦਾ ਕਰਨ ਵਾਸਤੇ ਆਲਮੋਸਟ ਤਿੰਨ ਹਜ਼ਾਰ ਲੀਟਰ ਪਾਣੀ ਅਸੀਂ ਇਸਤੇਮਾਲ ਕਰ ਰਹੇ ਹਾਂ। ਸਾਨੂੰ ਪੇ ਕਰਨਾ ਪਿਆ, ਪਰ ਕੋਈ ਗੱਲ ਨਹੀਂ। ਪੰਜਾਬ ਜਿਹੜਾ ਉਹ ਦੇਸ਼ ਲਈ ਹਮੇਸ਼ਾ, ਚਾਹੇ ਉਹ ਦੇਸ਼ ਦੀ ਆਜ਼ਾਦੀ ਲਈ ਹੋਵੇ, ਚਾਹੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਭਰਨੇ ਹੋਣ, ਚਾਹੇ ਅੱਜ ਆਜ਼ਾਦੀ ਨੂੰ ਕਾਇਮ ਰੱਖਣ ਲਈ ਹੋਵੇ, ਅਸੀਂ ਪੇ ਕਰਦੇ ਹਾਂ। ਅਸੀਂ ਸਾਡੀ ਕੌਮ ਜਿਹੜੀ ਹੈ ਉਹ ਇਸ ਤਰ੍ਹਾਂ ਦੀ, ਗੁਰੂ ਸਾਹਿਬ ਦੀ ਕਿਰਪਾ ਕਿ ਅਸੀਂ ਖੜਦੇ ਹਾਂ ਦੇਸ਼ ਲਈ। ਔਰ we are global citizens. Punjabi ਜਿਹੜੇ ਨੇ ਉਹ ਗਲੋਬਲ ਸਿਟੀਜ਼ਨ ਨੇ। ਪੰਜਾਬੀ ਉਹਨਾਂ ਦੇਸ਼ਾਂ 'ਚ ਵੀ ਕਾਮਯਾਬ ਹੋ ਜਾਂਦੇ ਆ ਜਿਹੜੇ ਦੇਸ਼ਾਂ 'ਚ ਗਲਤੀ ਨਾਲ ਵੀ ਚਲੇ ਜਾਣ। ਕੋਈ ਏਜੰਟ ਨੇ ਇੱਧਰ ਉੱਧਰ ਵੀ ਲਾਹ ਤੇ ਨਾ, ਚੱਲ ਕਹਿੰਦੇ ਕੋਈ ਗੱਲ ਨਹੀਂ, ਇੱਥੇ ਇੱਥੇ ਕਾਮਯਾਬ ਹੋ ਜਾਂਦੇ ਆ। ਜਿਹੜੇ ਮਰਜ਼ੀ ਕੰਟਰੀ ਚਲੇ ਜਾਓ, ਪੰਜਾਬੀ ਕਾਮਯਾਬ। ਔਰ ਕਰਨਗੇ ਪਹਿਲਾਂ ਖੇਤੀ ਜਾਂ ਟਰੱਕ, ਦੋ ਸਾਡੇ ਕੰਮ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਯੂਨੀਵਰਸਿਟੀ ਦਾ ਇਹ ਇੰਟਰਨੈਸ਼ਨਲ ਇੱਥੇ ਡੈਲੀਗੇਸ਼ਨ ਆਏ ਨੇ, ਤਾਂ ਉਹ ਦੇਖ ਲੈਣਗੇ ਸਾਡੇ ਲੋਕਾਂ ਦੀ ਮਿਹਨਤ ਨੂੰ, ਸਾਡੇ ਮਿੱਟੀ ਨੂੰ। ਇੰਨੀ ਜ਼ਰਖੇਜ਼, ਮੈਂ ਐਜ਼ ਐਨ ਆਰਟਿਸਟ ਜਦੋਂ ਪਰਫਾਰਮ ਕਰਦਾ ਸੀ, ਉਹ ਨਿਊਜ਼ੀਲੈਂਡ ਇਧਰੋਂ ਸੂਰਜ ਸ਼ੁਰੂ ਹੁੰਦਾ, ਵੈਸਟ ਕੋਸਟ ਕੈਲੀਫੋਰਨੀਆ ਸੂਰਜ ਡੁੱਬਦਾ, ਸਾਰੀ ਜਗ੍ਹਾ ਤੇ ਦੁਨੀਆ ਘੁੰਮੀ ਕਈ ਵਾਰੀ। ਇੰਨੀ ਜ਼ਰਖੇਜ਼, ਇੰਨੀ ਫਰਟਾਈਲ ਧਰਤੀ ਕਿਤੇ ਨਹੀਂ ਹੈਗੀ। ਸਾਡੀ ਧਰਤੀ, ਜੋ ਬੀਜ ਦੋਗੇ, ਜੋ ਬੀਜ ਸੁੱਟ ਦੋਗੇ, ਉੱਗ ਜੂਗਾ। ਡੇਢ ਸੌ ਮਣ ਦਾਣੇ ਇੱਕ ਸਾਲ ਚ ਪੈਦਾ ਕਰਦੇ ਹਾਂ ਅੱਜ, ਲਗਭਗ ਅੱਸੀ ਤੋਂ ਨੱਬੇ ਮਣ ਚਾਵਲ ਤੇ ਪਚਵੰਜਾ ਤੋਂ ਸੱਠ ਮਣ ਜਿਹੜਾ ਉਹ ਕਣਕ। ਦੁਨੀਆ ਭਰ ਦੇ ਵਿੱਚ ਕੋਈ ਧਰਤੀ ਇਦਾਂ ਦੀ ਨਹੀਂ ਕਿ ਜਿਹੜੀ ਇੰਨੇ ਦਾਣੇ ਪੈਦਾ ਕਰਦੀ ਹੋ। ਹਰ ਕਿਸਮ ਦਾ ਮੌਸਮ ਸਾਡੇ ਕੋਲ ਆ, ਮਿਹਨਤੀ ਲੋਕ ਆ। ਹੁਣ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ, ਉਹਦੇ 'ਚ ਸਭ ਨੂੰ ਹਿੱਸਾ ਪਾਉਣਾ ਪਊਗਾ। ਬਾਹਰ ਦੇਖ ਲਓ, ਕਲਾਈਮੇਟ ਚੇਂਜ ਹੋ ਰਿਹਾ। ਅੱਜ ਇੱਥੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਆਉਣਾ ਸੀ, ਕਿਉਂ ਨਹੀਂ ਆ ਸਕੇ? ਕਲਾਈਮੇਟ ਚੇਂਜ, ਹਲਵਾਰੇ ਜਹਾਜ਼ ਨਹੀਂ ਉਤਰ ਸਕਿਆ ਕਿਉਂਕਿ ਵਿਜ਼ੀਬਿਲਟੀ ਨਹੀਂ। ਬਹੁਤ ਕੋਸ਼ਿਸ਼ਾਂ ਅਸੀਂ ਕਰ ਰਹੇ ਹਾਂ ਕਿ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਨਾਨਕ ਸਾਹਿਬ ਨੇ, ਹੁਣ ਗੁਰੂ ਨਾਨਕ ਸਾਹਿਬ ਦਾ ਪੰਦਰਾਂ ਤਰੀਕ ਨੂੰ ਪੰਜ ਸੌ ਪਚਵੰਜਵਾਂ ਗੁਰਪੁਰਬ ਮਨਾਉਣਾ ਹੈ। ਜੇ ਉਹ ਚੋਂ ਵੀਹ ਸਾਲ ਕੱਢ ਦਿੰਨੇ ਆ, ਪਹਿਲੇ ਪਹਿਲੇ ਪੰਜ ਸੌ ਪੈਂਤੀ ਸਾਲ ਪਹਿਲਾਂ ਇਹ ਗੱਲ ਲਿਖਤੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਵੇਲੇ ਤਾਂ ਕੋਈ ਫੈਕਟਰੀ ਜਿਹੜੀ ਹੈ ਉਹ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਬੁੱਢਾ ਨਾਲਾ ਸਤਲੁਜ ਨਹੀਂ ਡਿੱਗਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜਿਹੜਾ ਉਹ ਜ਼ਹਿਰੀਲਾ ਨਹੀਂ ਕਰਦਾ ਹੋਣਾ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਪਰ ਅਸੀਂ ਉਹ ਤਿੰਨੋਂ ਦਰਜੇ ਕਾਇਮ ਰੱਖ ਨਹੀਂ ਸਕੇ। ਅੱਜ ਰੱਖਣ ਦੀ ਲੋੜ ਆ। ਬ੍ਰੇਨ ਸਟਾਰਮਿੰਗ ਦਾ ਜ਼ਮਾਨਾ ਹੈ। ਇੱਥੇ ਬਾਹਰਲੇ ਦੇਸ਼ਾਂ ਚੋਂ ਐਕਸਪਰਟ ਆਏ ਨੇ, ਬੈਠਣਗੇ, ਮਿਲ ਬੈਠ ਕੇ ਆਪਸ 'ਚ ਡਿਸਕਸ਼ਨ ਹੋਊਗਾ। ਡੈਲੀਗੇਸ਼ਨ ਜਿਹੜੇ ਆਏ ਨੇ, ਬ੍ਰੇਨ ਸਟਾਰਮਿੰਗ ਚੋਂ ਕੁਝ ਨਾ ਕੁਝ ਨਿਕਲੂਗਾ। ਹਰ ਚੀਜ਼ ਦਾ ਅੱਜ ਤਰੀਕਾ ਬਦਲ ਗਿਆ। ਇੱਕੋ ਫਸਲ ਨੂੰ ਬੀਜਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਨੂੰ ਪਾਣੀ ਦੇਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਤੇ ਸਪਰੇਅ ਕਰਨੀ ਆ ਉਹਦੇ ਚਾਰ ਚਾਰ ਤਰੀਕੇ ਆ ਗਏ, ਡਰੋਨ ਟੈਕਨੋਲੋਜੀ ਆ ਗਈ, ਏ ਆਈ ਆ ਗਿਆ।
ਆ ਸਾਨੂੰ ਆਪਣਾ ਮਾਈਂਡਸੈਟ ਬਦਲਣਾ ਪਊਗਾ। ਅਸੀਂ ਉੱਥੇ ਹੀ ਸਾਨੂੰ ਤਾਂ, ਮੈਂ ਤਾਂ ਪਿੰਡਾਂ ਚੋਂ ਆਇਆ, ਇਹ ਤਾਂ ਸ਼ੁਕਰ ਹੈ ਹੁਣ ਥੋੜਾ ਜਿਹਾ ਯੂਨੀਵਰਸਿਟੀਆਂ, WhatsApp ਆ ਗਿਆ, ਮੇਲੇ ਲੱਗਣ ਲੱਗ ਗਏ, ਪੀਏਯੂ ਜਿਹੜੀ ਹੈ ਉਹ ਦੱਸ ਦਿੰਦੀ ਹੈ ਕਿ ਕਿਹੜੀ ਫਸਲ ਕਦੋਂ ਬੀਜਣੀ ਹੈ, ਕਿਹੜਾ ਇਹਦਾ ਬੀਜ ਹੈ, ਕਿੱਥੋਂ ਮਿਲਦਾ ਹੈ, ਕਿਹੜੀ ਸਪਰੇ, ਕਿਹੜੀ ਸੁੰਡੀ ਲੱਗ ਗਈ, ਕਿਹੜੀ ਸਪਰੇ ਕਰਨੀ। ਤਾਂ ਪਹਿਲਾਂ ਦੱਸਦੇ ਨਹੀਂ ਸੀ ਕੋਈ। ਮੇਰੀ ਫਸਲ ਨੂੰ ਸੁੰਡੀ ਲੱਗ ਗਈ, ਮੈਨੂੰ ਕੋਈ ਨਹੀਂ ਦੱਸਦਾ ਸੀ ਕਿ ਕੌਣ ਕਿਹੜੀ ਸਪਰੇ ਕਰਨੀ। ਮੈਂ ਕਿਵੇਂ ਕਰਦਾ ਸੀ? ਮੈਂ ਗੁਆਂਢੀ ਨੂੰ ਪੁੱਛਦਾ ਸੀ, ਭੋਲੇ ਯਾਰ, ਪੀਲੇ ਜਿਹੇ ਖੰਭਾਂ ਵਾਲੀ ਸੁੰਡੀ ਲੱਗ ਗਈ, ਪੱਤੇ ਖਾਈ ਜਾਂਦੀ ਹੈ। ਉਹ ਕਹਿੰਦਾ, ਹਾਂ ਯਾਰ, ਸਾਡੇ ਵੀ ਲੱਗ ਗਈ, ਤੇ ਕੱਲ੍ਹ ਤੂੰ ਸਪਰੇਅ ਕਰੀ ਜਾਂਦਾ ਸੀ, ਭੋਲੇ ਕਿਹੜੀ ਆ ਉਹ? ਗਾਹਾਂ ਭੋਲੇ ਨੂੰ ਵੀ ਨਹੀਂ ਪਤਾ। ਉਹ ਕਹਿੰਦਾ, ਪਤਾ ਨਹੀਂ, ਹਰੇ ਜਿਹੇ ਢੱਕਣ ਵਾਲੀ ਹੈ। ਚੱਕ ਦੋ ਸਾਰਾ ਪਿੰਡ ਹਰੇ ਜਿਹੇ ਢੱਕਣ ਵਾਲੀ ਹੈ। ਕੋਈ ਪਤਾ ਨਹੀਂ ਹਰੇ ਜਿਹੇ ਢੱਕਣ ਵਾਲੀ ਸਹੀ ਹੈ, ਨਹੀਂ ਸਹੀ। ਦੁਕਾਨਦਾਰ ਨੂੰ ਜਿਹੜੀ ਵੇਚ ਕੇ ਜ਼ਿਆਦਾ ਫਾਇਦਾ ਹੁੰਦਾ, ਵੇਚੀ ਜਾਂਦੇ। ਕਿੰਨੀ ਕਰਨੀ ਹੈ, ਦੁਕਾਨਦਾਰ ਕਹਿੰਦਾ ਮੈਂ ਵੱਧ ਵੇਚਣੀ ਆ, ਉਹ ਵੀਹ ਐਮ ਐਲ ਨੂੰ ਚਾਲੀ ਐਮ ਐਲ ਕਹਿੰਦਾ। ਅੱਗੇ ਕਿਸਾਨ ਕਹਿੰਦਾ ਚੱਲ ਚਾਲੀ ਕਹਿ ਤੂੰ, ਪੰਜਾਹ ਪਾ। ਉਹ ਜਿਹੜਾ ਜਿਹਨੇ ਕਰਨੀ ਹੁੰਦੀ ਹੈ ਉਹ ਕਹਿੰਦਾ ਜੀ ਬਾਰ-ਬਾਰ ਪੰਗਾ, ਹੁਣ ਢੋਲੀ ਤਾਂ ਚੱਕੀ ਆ, ਸੱਠ ਹੀ ਪਾ ਲੈਂਦੇ ਆ। ਮਤਲਬ ਕੋਈ ਮਿਕਦਾਰ ਨਹੀਂ, ਕੋਈ ਕੁਛ ਨਹੀਂ। ਸੋ ਇਹ ਤਾਂ ਬਹੁਤ ਖੁਸ਼ਕਿਸਮਤ ਆ ਕਿ ਵੀਸੀ ਸਾਹਿਬ ਟਿਸ਼ੂ ਕਲਚਰ ਦੇ ਸਪੈਸ਼ਲਿਸਟ ਨੇ, ਦੁਨੀਆ ਦੇ ਮੰਨੇ ਪਰਮੰਨੇ ਸਾਇੰਟਿਸਟ ਨੇ। ਅਸੀਂ ਇਸ ਵਾਰ ਅੱਠ ਪੈਸਟੀਸਾਈਡ ਬੈਨ ਕੀਤੀ ਹੈ ਪੰਜਾਬ ਚੋਂ ਕਿ ਨਹੀਂ ਨਹੀਂ ਆਪਾਂ ਛਿੜਕਣੀਆਂ ਹੈ। ਮੋਨੋਕ੍ਰੋਟੋਫਾਸ ਪੂਰੀ ਦੁਨੀਆ 'ਚ ਬੈਨ ਹੈ, ਸਾਡੇ ਕੋਲ ਹਜੇ ਮਿਲੀ ਜਾਂਦੀ ਹੈ। ਮੈਂ ਪੁੱਛਿਆ ਉਹਨਾਂ ਨੂੰ, ਅਫਸਰਾਂ ਨੂੰ, ਇਹ ਕਿੱਥੋਂ ਮਿਲੀ ਜਾਂਦੀ ਹੈ? ਕਹਿੰਦੇ ਪਹਿਲਾਂ ਵਾਲਾ ਸਟਾਕ ਪਿਆ। ਹਾਂ, ਕਮਾਲ ਹੈ, ਮੋਨੋਕ੍ਰੋਟੋਫਾਸ ਹਜੇ ਮਿਲ ਰਹੀ ਹੈ ਸਾਡੇ। ਸੋ ਇਹ ਤੇ ਡਿਸਕਸ ਕਰਨਾ ਪਊਗਾ, ਆਪਾਂ ਬਹਿਣਾ ਪਊਗਾ। ਜ਼ਹਿਰਾਂ ਖਾਈ ਜਾਂਦੇ, ਫਿਰ ਕੈਂਸਰ, ਫਿਰ ਕੈਂਸਰ ਟ੍ਰੇਨਾਂ, ਕੈਂਸਰ ਹਸਪੀਟਲ। ਸਾਡੇ ਲਾਈਫ ਸਟਾਈਲ ਚੋਂ ਨਿਕਲ ਰਹੀਆਂ ਸਾਰੀਆਂ ਬਿਮਾਰੀਆਂ। ਅਸੀਂ ਤਾਂ ਪੰਜਾਬੀ ਹਾਂ, ਅਸੀਂ ਤਾਂ ਫੌਜਾਂ 'ਚ ਜਾਣ ਵਾਸਤੇ ਮਸ਼ਹੂਰ ਸੀ, ਅਸੀਂ ਤਾਂ ਕੁਸ਼ਤੀਆਂ ਵਾਸਤੇ ਮਸ਼ਹੂਰ ਸੀ, ਕਬੱਡੀਆਂ ਵਾਸਤੇ ਮਸ਼ਹੂਰ ਸੀ, ਗਿੱਧੇ ਭੰਗੜੇ ਵਾਸਤੇ ਮਸ਼ਹੂਰ ਸੀ। ਅੱਜ ਸਾਡੇ ਬੱਚੇ ਫੌਜ ਦਾ ਟੈਸਟ ਪਾਸ ਨਹੀਂ ਕਰ ਰਹੇ, because physically test ਜਿਹੜੇ ਨੇ ਉਹ ਨਹੀਂ ਪਾਸ ਹੋ ਰਹੇ ਸਾਤੋਂ। ਚਿੰਤਾ ਦਾ ਵਿਸ਼ਾ ਹੈ। ਮੈਂ ਪੋਲਿਟਿਕਸ ਦੀ ਗੱਲ ਨਹੀਂ ਕਰੂੰਗਾ, this is not a political function. Politics ਦੀ ਗੱਲ ਕਿਤੇ ਹੋਰ ਕਰਾਂਗੇ, ਵਿੱਦਿਆ ਦਾ ਮੰਦਰ ਹੈ। ਇੱਥੇ ਮੈਂ ਕਦੇ ਵੀ ਕਿਸੇ ਕਾਲਜ 'ਚ ਜਾ ਕੇ ਜਾਂ ਕਿਸੇ ਯੂਨੀਵਰਸਿਟੀ ਜਾ ਕੇ ਮੈਂ ਕਦੇ ਰਾਜਨੀਤੀ ਦੀ ਗੱਲ ਨਹੀਂ ਕਰਦਾ। ਇਹ ਵਿੱਦਿਆ ਦਾ ਮੰਦਰ ਹੈ। ਇੱਥੋਂ ਤੁਸੀਂ ਵੱਡੇ ਵੱਡੇ ਸਾਇੰਟਿਸਟ ਨਿਕਲਣੇ ਨੇ, ਇੱਥੋਂ ਫਿਊਚਰ ਦੇ ਸਾਡੇ ਵਕੀਲ ਨਿਕਲਣੇ ਨੇ, ਬੜੇ ਐਗਰੀਕਲਚਰ ਦੇ ਸਪੈਸ਼ਲਿਸਟ ਨਿਕਲਣੇ ਨੇ, ਬਟ ਸਾਨੂੰ ਬਹਿਣਾ ਪਊਗਾ।
ਸਾਨੂੰ ਸੋਚਣਾ ਪਊਗਾ। ਸਰਕਾਰਾਂ ਕੱਲੀਆਂ ਕੀ ਕਰ ਕੀ ਕਰਨ? ਬਥੇਰੀ ਐਡ ਕਰਦੇ ਆ ਕਿ ਪਰਾਲੀ ਨੂੰ ਅੱਗ ਨਾ ਲਾਓ, ਬਥੇਰਾ ਪ੍ਰੇਰਿਤ ਕਰਦੇ ਆ, ਟੀਵੀ ਤੇ ਐਡਾਂ ਦਿੰਦੇ ਆ, ਹਟਦਾ ਕੋਈ? ਕਹਿੰਦੇ ਸਾਹ ਦਾ ਕੀ ਹੈ, ਇਹ ਤਾਂ ਬਾਅਦ ਚ ਆ ਜਾਊਗਾ, ਕਿ ਅੱਗ ਲਾਈਏ। ਸਾਹ ਤੋਂ ਬਿਨਾਂ ਕੀ ਕਰੋਗੇ ਤੁਸੀਂ ਯਾਰ? ਤੁਸੀਂ ਆਪਣੇ ਮੈਨੂੰ ਨਹੀਂ ਪਤਾ ਉਹ ਧੂੰਆਂ ਜਿਹੜਾ ਦਿੱਲੀ ਜਾਂਦਾ ਹੈ ਜਾਂ ਉਹ ਧੂੰਆਂ ਦਿੱਲੀ ਦੇ ਪਰਲੇ ਪਾਸੇ ਜਾਂਦਾ ਹੈ। ਹੁਣ ਤਾਂ ਲਾਹੌਰ ਵਾਲੀ ਨੇ ਵੀ ਕਿਹਾ, ਮੈਂ ਵੀ ਚਿੱਠੀ ਲਿਖੂੰ ਭਗਵੰਤ ਮਾਨ ਨੂੰ। ਮਰੀਅਮ ਕਹਿੰਦੀ, ਮੈਂ ਕਿਹਾ ਇੱਧਰ ਵੀ ਆਉਂਦਾ ਜੀ, ਸਾਡੇ ਵਾਲਾ ਹੀ ਐਂ ਘੁੰਮੀ ਘੁੰਮੇ ਹੀ ਫਿਰਦਾ ਇਹ। ਤੇ ਪਰ ਪਹਿਲਾਂ ਤਾਂ ਜਦੋਂ ਅੱਗ ਲੱਗਦੀ ਉਸ ਉਸੇ ਕਿਸਾਨ ਦੇ ਫੇਫੜਿਆਂ ਦੇ ਵਿੱਚ ਤੋਂ ਜਾਂਦਾ ਨਾ, ਉਸੇ ਪਿੰਡ ਦੇ ਉੱਤੋਂ ਦੀ ਜਾਂਦਾ, ਉਹਨਾਂ ਉਹਨਾਂ ਦੇ ਆਪਣੇ ਬੱਚਿਆਂ ਦੇ ਫੇਫੜਿਆਂ ਦੇ ਵਿੱਚ ਦੀ ਲੰਘਦਾ ਨਾ। ਫਿਰ ਹੜਤਾਲਾਂ ਕਰ ਦਿੰਦੇ, ਅਫਸਰ ਭੇਜਦੇ, ਅਫਸਰਾਂ ਨੂੰ ਕਹਿੰਦੇ ਨਾ ਅਸੀਂ ਤਾਂ ਅੱਗ ਲਾਵਾਂਗੇ। ਜਾਂ ਤਾਂ ਫਿਰ ਫਸਲ ਬਦਲ ਲਈਏ। ਆ ਜਿਹੜਾ ਹੁਣ ਅੱਜ ਸੈਮੀਨਾਰ ਹੈ, ਸੈਮੀਨਾਰ 'ਚ ਡਿਸਕਸ ਹੋਣਾ ਚਾਹੀਦਾ। ਕ੍ਰੌਪ ਡਾਈਵਰਸਿਫਿਕੇਸ਼ਨ ਸਿਰਫ ਅਖਬਾਰਾਂ ਦਾ ਇੱਕ ਹੈਡਲਾਈਨ ਰਹਿ ਗਈ। ਫਸਲ ਬਦਲ ਲੈਂਦੇ ਹਾਂ। ਸਾਡੇ ਸਾਡੇ ਤੱਕ ਧਰਤੀ ਇਹਨਾਂ ਦੀ, ਮੱਕੀ ਬੀਜ ਲਓ, ਜੋ ਮਰਜ਼ੀ ਬੀਜ ਲਓ, ਇੱਥੇ ਬਾਜਰਾ ਬੀਜ ਲਓ। ਮੈਨੂੰ ਕੋਈ ਆਏ ਮੇਰੇ ਕੋਲ ਪੁੱਛਣ, ਕੋਈ ਸੀਗੇ ਯੂਨੀਅਨਾਂ ਵਾਲੇ, ਮੈਂ ਕਿਹਾ ਜੀ ਧਰਤੀ ਦਾ ਪਾਣੀ ਖਤਮ ਹੋ ਚੱਲਿਆ, ਛੇ ਛੇ ਸੌ ਫੁੱਟ ਤੇ ਵਾਟਰ ਲੈਵਲ ਚਲਾ ਗਿਆ, ਬਦਲ ਲਈਏ, ਝੋਨਾ ਨਾ ਬੀਜੀਏ ਜਾਂ ਘੱਟ ਡਿਊਰੇਸ਼ਨ ਵਾਲਾ ਬੀਜੀਏ। ਹੱਸ ਪਏ ਮੇਰੇ ਤੇ, ਕਹਿੰਦੇ ਮਾਨ ਸਾਹਿਬ ਹਰੇਕ ਕਹਿੰਦਾ ਵੀ ਪਾਣੀ ਖਤਮ ਹੋ ਰਿਹਾ, ਫਸਲ ਬਦਲ ਲਓ, ਝੋਨਾ ਨਾ ਬੀਜੋ। ਮੈਨੂੰ ਕਹਿੰਦੇ ਫਿਰ ਕੀ ਬੀਜਿਆ ਕਰੀਏ? ਮੈਂ ਕਿਹਾ ਜੀ ਜਾਇਜ਼ ਜਵਾਬ ਫਿਰ ਮੈਂ ਦੇਵਾਂਗਾ, ਉਹ ਜਿਹਾ ਤੁਹਾਨੂੰ ਜਵਾਬ ਵੀ ਨਹੀਂ ਮਿਲਿਆ ਹੋਣਾ ਕਿਤੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਉਹ ਫਸਲਾਂ ਬੀਜਣੀਆਂ ਸ਼ੁਰੂ ਕਰ ਲਈਏ ਜਿਹੜੀਆਂ ਪਾਣੀ ਖਤਮ ਹੋਣ ਤੋਂ ਬਾਅਦ ਬੀਜਿਆ ਕਰਾਂਗੇ। ਉਦੋਂ ਵੀ ਤਾਂ ਕੁਝ ਬੀਜੇ ਹੀ ਕਰੋਗੇ, ਛਿੱਟੇ ਹੀ ਦਿਓਗੇ ਬਾਜਰੇ ਦਾ, ਮੱਕੀ ਬੀਜੋਗੇ, ਮੂੰਗਫਲੀ ਬੀਜੋਗੇ, ਸਰੋਂ ਬੀਜੋਗੇ। ਹੁਣ ਸ਼ੁਰੂ ਕਰ ਲੈਂਦੇ ਆ ਕਿ ਪਾਣੀ ਬਚੇ। ਸੋ ਸਾਨੂੰ ਆਪਣਾ ਕਲਾਈਮੇਟ ਬਚਾਉਣਾ ਪਊਗਾ, ਪੂਰੀ ਦੁਨੀਆ ਦੀ ਪ੍ਰੋਬਲਮ ਹੈ। ਮੈਂ ਇੱਕ ਐਗਜ਼ਾਮਪਲ ਦੇਣਾ, ਥੋੜੀ ਜਿਹੀ ਡੰਪਿੰਗ ਕਰਤੀ ਸੀ ਬੋਇੰਗ ਨੇ, ਸਿਆਟਲ ਚ ਬੋਇੰਗ ਜਿਹੜੇ ਜਹਾਜ਼ ਬਣਦੇ ਆ, ਉਹਨਾਂ ਨੇ ਅਨਟ੍ਰੀਟਡ ਵਾਟਰ ਏਦਾਂ ਹੀ ਪਾਤਾ ਉਹ 'ਚ, ਲੇਕ ਚ ਕਿਤੇ, ਮਿਲੀਅਨਸ ਡਾਲਰ ਦਾ ਜੁਰਮਾਨਾ ਹੋਇਆ ਕਿ ਤੁਸੀਂ ਕੋਸ਼ਿਸ਼ ਕਿਵੇਂ ਕੀਤੀ ਕਿ ਪਾਣੀ ਨੂੰ ਅਨਟ੍ਰੀਟਡ ਵਾਟਰ ਜਿਹੜਾ ਉਹ ਉਹਦੇ ਚ ਕਰਤਾ, ਡੰਪ ਕਰਤਾ। ਸਾਡੇ ਇੱਥੇ ਦੇਖੋ, ਅਸੀਂ ਆਪਣਾ ਕੂੜਾ ਗੁਆਂਢੀਆਂ ਦੇ ਘਰੇ ਸੁੱਟ ਕੇ ਕਹਿੰਦੇ ਨੇ ਅਸੀਂ ਸਫਾਈ ਕਰਤੀ, ਪਰ ਉਹਨਾਂ ਦੇ ਘਰੇ ਤਾਂ ਗੰਦ ਪੈ ਗਿਆ ਨਾ। ਸੋ ਇਹ ਤੇ ਆਪਾਂ ਨੂੰ ਸਮਾਜਿਕ ਲਹਿਰ ਬਣਾਉਣੀ ਪਊ, ਸੋਸ਼ਲ ਇੱਕ ਅੰਦੋਲਨ ਟਾਈਪ ਆਪਾਂ ਨੂੰ ਕਰਨਾ ਪਊਗਾ, ਨਹੀਂ ਤਾਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਪੰਜਾਬ ਪੰਜ ਪਾਣੀ ਪੰਜ ਆਬ ਆਉਣ ਵਾਲੇ ਦਿਨਾਂ 'ਚ ਇਕੱਲਾ ਨਾਂ ਹੀ ਰਹਿ ਜਾਣਾ। ਪਾਣੀ ਕਿੱਥੋਂ ਲੱਭੋਗੇ? ਉਹੀ ਸਤਲੁਜ ਨੰਗਲ ਤੋਂ ਚੱਲਦਾ ਹੈ, ਭਾਖੜਾ ਨੰਗਲ ਵੀ ਉੱਥੋਂ ਹੀ ਨਿਕਲਦੀ ਹੈ। ਉਹੀ ਨੰਗਲ, ਭਾਖੜਾ ਨੰਗਲ, ਉਹੀ ਸਤਲੁਜ ਨੀਲੇ ਰੰਗ ਦੇ ਚੱਲਦੇ ਆ ਉੱਥੋਂ। ਗੁਰੂ ਸਾਹਿਬ ਨੇ ਅੰਮ੍ਰਿਤ ਬਣਾਇਆ ਸੀ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ, ਜਦੋਂ ਖਾਲਸਾ ਸਾਜਿਆ ਸੀ, ਸਤਲੁਜ ਦਾ ਪਾਣੀ ਲੈ ਕੇ ਅੰਮ੍ਰਿਤ ਬਣਾਇਆ ਸੀ। ਭਾਖੜਾ ਜਾਂਦੀ ਹੈ, ਸਤਲੁਜ ਵੀ ਉੱਥੋਂ ਹੀ ਆਉਂਦੇ ਆ ਇੱਕ ਇੱਕੋ ਥਾਂ ਤੋਂ। ਤੁਸੀਂ ਦੇਖਿਓ, ਭਾਖੜਾ ਸਾਰੇ ਪੰਜਾਬ ਚ ਅੱਗੇ ਹਰਿਆਣਾ ਚਲੀ ਜਾਂਦੀ ਹੈ, ਉਹ ਰਹਿੰਦੀ ਹੈ ਨੀਲੇ ਰੰਗ ਦੀ, ਭਾਖੜਾ ਦਾ ਪਾਣੀ ਨੀਲੇ ਰੰਗ ਦਾ। ਸਤਲੁਜ ਲੁਧਿਆਣੇ ਤੱਕ ਆਉਂਦਾ ਆਉਂਦਾ ਕਾਲਾ, ਕਿਉਂਕਿ ਭਾਖੜਾ ਚੋਂ ਪਾਣੀ ਪੰਜਾਬ 'ਚ ਨਿਕਲਦਾ ਹੈ, ਭਾਖੜਾ 'ਚ ਪੰਜਾਬ 'ਚੋਂ ਪਾਣੀ ਕਿਤੇ ਪੈਂਦਾ ਨਹੀਂ। ਇੱਥੇ ਸਾਰੇ ਸ਼ਹਿਰਾਂ ਦਾ ਸੀਵਰੇਜ ਸਭ ਜੋ ਹੈ ਉਹ ਸਤਲੁਜ 'ਚ ਪੈਂਦਾ। ਸਤਲੁਜ ਜਾ ਕੇ ਫਿਰੋਜ਼ਪੁਰ, ਜਦੋਂ ਵਾਇਆ ਕਸੂਰ, ਥੋੜਾ ਜਿਹਾ ਕਸੂਰ ਜਾਂਦਾ ਪਾਕਿਸਤਾਨ 'ਚ, ਉੱਥੋਂ ਫੇਰ ਵਾਪਸ ਆ ਜਾਂਦਾ। ਉਹ ਫਾਜ਼ਿਲਕਾ ਦੇ ਪਿੰਡਾਂ ਜਾ ਕੇ ਦੇਖੋ ਤੁਸੀਂ, ਉਹਨਾਂ ਨੇ ਵੀ ਚਮੜੇ ਦੀਆਂ ਫੈਕਟਰੀਆਂ ਸਾਰੀਆਂ ਜਿਹੜੀਆਂ ਨੇ ਉਹ ਸਤਲੁਜ ਦੇ ਕਿਨਾਰੇ ਲਾਈਆਂ ਹੋਈਆਂ, ਉਹ ਵੀ ਉਹ ਵੀ ਸਾਰਾ ਆਪਣਾ ਕਾਲਾ ਪਾਣੀ। ਮਤਲਬ ਪਹਿਲਾਂ ਹੁੰਦਾ ਸੀਗਾ ਅੰਗਰੇਜ਼ ਕਾਲੇ ਪਾਣੀ ਦੀ ਸਜ਼ਾ ਦਿੰਦੇ ਹੁੰਦੇ ਸੀ, ਅਸੀਂ ਤਾਂ ਹੁਣ ਆਪ ਦਿੰਦੇ ਆ ਆਪਣੇ ਆਪ ਨੂੰ ਕਾਲੇ ਪਾਣੀ ਦੀ ਸਜ਼ਾ। ਅੰਡੇਮਾਨ ਨਿਕੋਬਾਰ ਨੂੰ ਨਾ ਕਾਲੇ ਪਾਣੀ ਕਹਿੰਦੇ ਸੀ। ਸੋ ਇਹਦੇ ਵਾਸਤੇ ਆਪਾਂ ਨੂੰ ਸੋਚਣਾ ਪਊਗਾ। ਤੁਹਾਡੇ ਵਰਗੇ ਜ਼ਹੀਨ ਲੋਕ, ਤੁਹਾਡੇ ਵਰਗੇ ਦਿਮਾਗੀ ਬੰਦੇ, ਗੰਭੀਰ ਬੰਦੇ, ਉਹਨਾਂ ਨੂੰ ਬੈਠਣਾ ਪਊਗਾ। ਇਹਦੇ ਵਾਸਤੇ ਇਕੱਠ ਨਹੀਂ ਚਾਹੀਦਾ, ਇਹਦੇ ਵਾਸਤੇ ਤਾੜੀਆਂ ਨਹੀਂ ਚਾਹੀਦੀਆਂ, ਹੂ ਹੱਲਾ ਨਹੀਂ ਚਾਹੀਦਾ, ਇਹਦੇ ਵਾਸਤੇ ਤਾਂ ਕਾਗਜ਼ ਤੇ ਪੈਨ ਚਾਹੀਦੇ ਬਸ, ਕਿ ਆਓ ਆਪਾਂ ਬੈਠੀਏ, ਹੋਮਵਰਕ ਕਰੀਏ ਪੰਜਾਬ ਨੂੰ ਔਰ ਦੇਸ਼ ਨੂੰ। ਕੀ ਸਾਡੇ ਦੇਸ਼ ਨੂੰ ਕੀ ਨਹੀਂ ਦਿੱਤਾ ਕੁਦਰਤ ਨੇ? ਹਰ ਕਿਸਮ ਦਾ ਮੌਸਮ ਸਾਡੇ ਕੋਲ, ਪਹਾੜ ਸਾਡੇ ਕੋਲ, ਮਾਰੂਥਲ ਸਾਡੇ ਕੋਲ, ਕੋਇਲਾ ਸਾਡੇ ਕੋਲੇ, ਤੇਲ ਸਾਡੇ ਕੋਲੇ, ਹਰ ਉਪਜਾਊ ਧਰਤੀ ਸਾਡੇ ਕੋਲੇ, ਕੀ ਨਹੀਂ ਦਿੱਤਾ ਜੀ? ਮਿਹਨਤੀ ਕੌਮ ਸਾਡੇ ਕੋਲ ਲੋਕ। ਜੇ ਇਸ ਤਰ੍ਹਾਂ ਕਰ ਲਾਂਗੇ ਕਿ ਆਪਾਂ ਅਵੇਸਲੇ ਰਵਾਂਗੇ ਜਾਂ ਕੇਅਰਲੈਸ ਹੋ ਜਾਵਾਂਗੇ, ਤਾਂ ਫਿਰ ਆਪਾਂ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਸੋ ਫਿਊਚਰ 'ਚ ਜੋ ਪ੍ਰੋਬਲਮ ਆ ਰਹੀਆਂ ਨੇ ਅੱਜ ਹੀ ਡਿਸਕਸ ਕਰੀਏ, ਨਹੀਂ ਤਾਂ ਉਹ ਹੀ ਹੈ ਕਿ आज भी बाजार से खाली हाथ वापस आ जाता हूं, आज भी बाजार से खाली हाथ वापस आ जाता हूं, ਪਹਿਲੇ ਪੈ ਸਮੁੰਦਰੀ ਦੇਖਣ ਨੂੰ ਮਿਲੂਗਾ, ਕਿਉਂਕਿ ਕੱਲੀ ਥਿਉਰੀ ਨਹੀਂ, ਪ੍ਰੈਕਟੀਕਲ ਵੀ ਨਾਲ ਜ਼ਿਆਦਾ ਕੰਮ ਕਰਦਾ। ਸੋ ਬਹੁਤ ਬਹੁਤ ਤੁਹਾਨੂੰ ਗੁੱਡ ਲੱਕ ਜਿਹੜੇ ਸਟੂਡੈਂਟ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਸਾਡੇ ਸਾਇੰਟਿਸਟ ਬਣਨਾ ਹੈ, ਤੇ ਉਹ ਸਾਇੰਟਿਸਟ ਜਿਹੜੇ ਇਸ ਦੁਨੀਆ ਦੀ ਗਲੋਬਲ ਜਿਹੜਾ ਪ੍ਰੋਬਲਮਸ ਨੇ, ਦੁਨੀਆ ਦੀਆਂ ਪ੍ਰੋਬਲਮਾਂ ਨੂੰ ਹੱਲ ਕਰਨ ਚ ਲੱਗੇ ਆ। ਕਿਸੇ ਨਾ ਕਿਸੇ ਨੂੰ ਤਾਂ ਫਿਰ ਸ਼ੁਰੂ ਕਰਨਾ ਹੀ ਪੈਂਦਾ। ਹਰੇਕ ਬੰਦਾ ਆਪਣੇ ਘਰ ਬਾਰੇ ਸੋਚਣ ਲੱਗ ਜਾਂਦਾ, ਆਪਣੇ ਘਰ ਬਾਰੇ ਹਰੇਕ ਸੋਚਦਾ, ਪਰ ਬਾਹਰ ਬਾਰੇ, ਆਲੇ ਦੁਆਲੇ ਬਾਰੇ ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਕਿ ਦੂਜਿਆਂ ਦੇ ਹੱਕ 'ਚ ਖੜੋ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਸੋ ਗੁਰੂ ਨਾਨਕ ਸਾਹਿਬ ਜੇ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਤਾਂ ਫਿਰ ਕਿਰਤ ਕਰੋ ਦਾ, ਨਾਮ ਜਪੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਮਲਕ ਭਾਗੋ ਤੇ ਭਾਈ ਲਾਲੋ ਦੀ ਰੋਟੀਆਂ 'ਚੋਂ ਫਰਕ ਕੌਣ ਕੱਢਦਾ? ਤੇ ਉਦਾਸੀਆਂ ਕਰਕੇ ਲੱਖਾਂ ਕਿਲੋਮੀਟਰ ਘਰ ਘਰ ਜਾ ਕੇ ਲੋਕਾਂ ਨੂੰ ਸੱਚ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਹਰ ਗੱਲ ਆਪਣੇ ਵਾਸਤੇ ਨਹੀਂ ਹੁੰਦੀ, ਕਿਸੇ ਹੋਰ ਵਾਸਤੇ, ਸਮਾਜ ਵਾਸਤੇ, ਫਿਊਚਰ ਵਾਸਤੇ ਜੋ ਆਪਾਂ ਕੰਮ ਕਰ ਰਹੇ ਹਾਂ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਔਰ ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਤੁਸੀਂ ਪਿਆਰ ਸਤਿਕਾਰ ਨਾਲ ਮੈਨੂੰ ਸੁਣਿਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ। और लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। बार बार आओ, welcome. ਜਦੋਂ ਜਦੋਂ ਆਉਣਾ ਚਾਹੁੰਦੇ ਹੋ ਪੰਜਾਬ ਆਓ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਬਹੁਤ ਧੰਨਵਾਦ।